ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ HF ਵੈੜ ਦਿਖਾਉਣੀ ਆ। ਇਹ ਸੇਲ ਆ, ਘਰੇਲੂ ਵੈੜ ਆ ਵੀ, ਉਹਦੀ ਡਿਟੇਲ ਪੁੱਛਦੇ ਆ। ਪਾਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈਗਾ ਰਮਨਦੀਪ ਸਿੰਘ, ਪਿੰਡ ਮੱਲੀਆਂ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪਏਗਾ, ਪਿੰਡ ਮੱਲੀਆਂ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਆਪਣਾ?
9876469990।
98764 69 69990।
990।
ਜਿਹੜੇ ਆਪਾਂ ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂੰਦੀ ਹੈ ਇਸ ਵਾਰ?
ਇਹਨੇ ਦੂਜਾ ਸੂਆ ਸੂਣਾ ਵੀਰੇ, 22 ਤਰੀਕ ਨੂੰ ਦਿਨ ਪੂਰੇ ਦੇ।
ਦੂਜਾ। 22 ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਏ ਲਗਭਗ 15 ਕਹਣਾ, 7 ਦਿਨ ਬਾਕੀ ਪਏ ਆ।
ਹਾਂਜੀ।
ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਆਪਾਂ ਬਾਈ 32 33 ਕਿੱਲੋ ਚੋਇਆ ਹੈਗਾ, 30 ਕਿੱਲੋ ਦੁੱਧ ਕਹਿੰਦੇ ਵੀ 30 ਕਿੱਲੋ ਜਮਾਨੇ ਚ ਚੋਇਆ ਆਪਾਂ।
ਵੀ ਆਪਣਾ ਵੀ 30 ਤੋਂ ਪਾਰ ਦੁੱਧ ਪਲੂਣ ਦਾ ਚੋਇਆ ਵਾ।
32 33 ਕਿੱਲੋ ਆਪਣੇ ਚੋਇਆ ਬਾਈ।
ਤੇ ਆਪ ਕਿਹੜੇ ਸੀਮਨ ਦੀ ਹੈ?
ਇਹ ਆਪ ਹੈਗੇ ਇਨੋਵੇਸ਼ਨ ਦੇ, ABS ਦੇ ਇਨੋਵੇਸ਼ਨ ਦੀ।
ਠੀਕ ਹੈ।
ਇਹਦੇ ਸੈਕਸਡ ਲੱਗਿਆ ਪਾਈਪਰ, ਇੱਕ ਟੀਕਾ ਕਨਵਰਸੀਅਲ ਲੱਗਿਆ ਵਾ ਤੀਜੇ ਦਿਨ, ਕਹਿੰਦਾ ਭਾਵ ਦੋ ਏਆਂ ਸੈਕਸਡ ਦੀਆਂ ਹੋਈਆਂ ਵੀਆਂ ਨੇ।
ਠੀਕ ਹੈ।
ਤੀਜੇ ਦਿਨ ਤਾਰਾਂ ਸੀਗੀਆਂ, ਤੀਜੇ ਦਿਨ ਕਨਵਰਸੀਅਲ ਲਾਇਆ।
ਹੁਣ ਮੰਨ ਕੇ ਚਲੋ ਕਨਫਰਮ ਨਹੀਂ ਵੀ ਦੋਨੋਂ ਜਿਹੜਾ ਮਰਜ਼ੀ ਬੱਚਾ ਪਾ ਸਕਦੇ ਆ।
ਹਾਂ, ਪਰ ਆਪਾਂ ਕਨਵਰਸੀਅਲ ਕਹਿੰਦੇ ਆਗੇ, ਪਰ ਲੱਗਿਆ ਉਹ ਸੈਕਸਡ, ਆਪਾਂ ਆਪ ਹੀ ਕੰਮ ਕਰਦੇ ਆ ਵੀ ਆਪ ਹੀ ਲਾਇਆ ਹੈਗਾ।
ਠੀਕ ਹੈ, ਇਹ ਤਾਂ ਕੰਮ ਆਪਾਂ ਖੁਦ ਕਰਦੇ ਆ।
ਹਾਂ।
ਤੇ ਜਿਹੜੇ ਸੀਮਨ ਕਹਿੰਦੇ ਉਸ ਕੋਲੋਂ ਬੰਦਾ ਬੇਫਿਕਰ ਹੋ ਜੇ ਜਮਾ।
ਆਪ ਹੈਗੀ ਇਨੋਵੇਸ਼ਨ ਦੀ ABS।
Innovation ਦੀ। ਤੇ ਇਸ ਵਾਰ ਕੀ ਅਨੁਮਾਨ ਆਪਾਂ ਨੂੰ ਦੁੱਧ ਵਾਲਾ ਵੀ ਕਿੰਨਾ ਪਾ ਦੂਗੀ ਇਹ?
ਦੁੱਧ ਦਾ ਬਾਈ ਹੁਣ ਬਰੀਡ ਬੋਲਦੀ ਆ ਬਾਕੀ ਇਹਦੀ ਹਨਾ, ਤੇ ਦੁੱਧ ਇੰਨਾ ਕੱਢਿਆ ਵਾਗਾ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਆ।
ਠੀਕ ਹੈ। ਅਜੇ ਇਹਦਾ ਇੱਕ ਹਫਤਾ ਸੂਣ ਚ ਬਾਕੀ ਪਿਆ।
ਹਾਂ ਬਾਈ।
ਸੋ ਇੱਕ ਤੋਰੀ ਬਾਹਰ ਨੂੰ। ਸੋ ਵੀਰੇ, ਇੱਕ ਹਫਤਾ ਸੂਣ ਚ ਬਾਕੀ ਪਿਆ, ਫੁੱਲ ਬਰੀਡ ਦੇ ਵਿੱਚ ਆ ਤੇ ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ, ਹਾਲੇ ਕੱਚੀ ਆ, ਇੱਕ ਹਫਤਾ ਬਾਕੀ ਪਿਆ, ਹਫਤੇ ਨੂੰ ਜਮਾ ਵਧੀਆ ਜੁਗਾੜ ਸਿਸਟਮ ਸੋਹਣਾ ਬਣੂ। ਤੇ ਮਿਲਕ ਵੇਨਸ ਵਗੈਰਾ ਹਵਾਨੇ ਤੇ ਨਾੜਾ ਵਗੈਰਾ ਬਹੁਤ ਸੋਹਣੇ ਚੰਗੇ ਦਿਖਾਈ ਦੇਈ ਜਾਂਦੀਆਂ ਤੇ ਫਿਟਿੰਗ ਵਾਲਾ ਲੇਵਾ ਬਿਲਕੁਲ ਪੂਰੀ ਜਵਾਨੀ ਜਿੰਦ ਜਾਨ ਬਲੱਡ ਦੇ ਵਿੱਚ ਬਹਿੜਾ, ਸੂਆ ਦੂਜਾ ਸੂੰਦੀ ਆ। ਸੋ ਬਾਕੀ ਇਹਦੇ ਆਪਾਂ ਦੇਖ ਸਕਦੇ ਹੋ ਪਤਲਾ ਬਿਲਕੁਲ ਪਤਲੀ ਸਕਿਨ ਦੇ ਵਿੱਚ, ਕੋਈ ਨਹੀਂ ਗੱਲ ਕਿ ਮੋਟਾ ਦੁੱਪ ਬਣਨਾਗਾ। ਤੇ ਹਵਾਨਾ ਵਗੈਰਾ ਦੇਖੋ ਸਾਫ।
ਬੈਕ ਦੀ ਚੜਾਈ ਚੜੂਈ ਵੀ ਬਹੁਤ ਆ।
ਸੋ ਚੰਗੀ ਕੱਦ ਕਾਠ ਤੇ ਕੇਅਰ ਵਗੈਰਾ ਵੀ ਚੰਗੀ ਹੋਈ ਵੇ ਤੇ ਬਾਕੀ ਹੈ ਵੀ ਫੁੱਲ ਬਰੀਡ ਦੇ ਵਿੱਚ। ਸੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਸਾਫ ਸੁਥਰੀ ਚੰਗੀ ਤੇ ਦੋਨੇ ਪਾਸੇ ਨਾੜਾਂ ਚੰਗੀਆਂ ਦਿਖਾਈ ਦਿੰਦੀਆਂ ਤੇ ਥਣਾਂ 'ਚ ਚੰਗੀ ਸਪੇਸ ਆ ਤੇ ਮੂਹਰਲੀ ਲੱਤ ਤੱਕ ਬਿਲਕੁਲ ਜਾਂਦੀ ਪਈ ਆ ਮਿਲਕ ਵੇਨ। ਤੇ ਸੂਆ ਸੂੰਦੇ ਦੂਜਾ। ਤੇ ਮੁੱਲ ਵਾੜੀ ਇਹਦਾ ਕੀ ਹੋਊਗਾ ਵੀਰੇ?
ਫੁੱਲ ਫੋਨ ਤੇ ਹਾਂ।
ਜਾਇਜ਼ ਹੋਊਗਾ। ਸੋ ਪਿੰਡ ਮੱਲੀਆਂ, ਦੂਜਾ ਸੂਆ ਵਹਿੜ ਸੂੰਦੀ ਆ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।